ਸਾਡੇ ਮਾਨਯੋਗ ਸੀਐਮ ਸਾਹਿਬ ਵੱਲੋਂ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਦੀ ਮੁਹਿੰਮ ਚਲਾਈ ਜਾ ਰਹੀ ਹੈ ਉਹਦੇ ਚ ਕਮਿਸ਼ਨਰ ਪੁਲਿਸ ਅੰਮ੍ਰਿਤਸਰ ਵੱਲੋਂ ਇਨਫੋਰਸਮੈਂਟ ਕਰਦੇ ਹੋਏ ਬਹੁਤ ਸਾਰੀਆਂ ਵੱਡੀਆਂ ਬਰਾਮਦੀਆਂ ਕੀਤੀਆਂ ਔਰ ਵੱਡੇ ਮગરਮੱਛ ਵੀ ਫੜੇ ਗਏ ਜਿਹੜੇ ਡਰੱਗ ਟ੍ਰੇਡ ਨਾਲ ਰਿਲੇਟਡ ਨੇ ਇਸ ਤੋਂ ਇਲਾਵਾ ਜਿਹੜੇ ਸਪਲਾਈਅਰਸ ਔਰ ਪੈਡਲਰਸ ਨੇ ਉਹਨਾਂ ਦੇ ਖਿਲਾਫ ਵੀ ਕਾਫੀ ਮੈਸਿਵ ਲੈਵਲ ਤੇ ਜਿਹੜਾ ਐਕਸ਼ਨ ਲਿਆ ਗਿਆ ਹੈ ਉਸ ਤੋਂ ਇਲਾਵਾ ਜਿਹੜੇ ਵੀ ਐਡਿਕਟਸ ਨੇ ਉਹਨਾਂ ਨੂੰ ਵੀ ਪੁਲਿਸ ਜਿਹੜੀ ਹੈ ਉਹ ਉਹਨਾਂ ਦਾ ਇਲਾਜ ਵਾਸਤੇ ਅਸੀਂ ਪ੍ਰਤੀ ਕਰਵਾ ਰਹੇ ਹਾਂ ਰੈਗੂਲਰਲੀ ਹਰ ਰੋਜ਼ ਹੀ ਸਾਡੇ ਮੁਲਾਜ਼ਮ ਤੇ ਆਫੀਸਰ ਲੈ ਕੇ ਜਾਂਦੇ ਨੇ ਉਹਨਾਂ ਨੂੰ ਔਰ ਜਿਹੜੇ ਬੇਲਡ ਆਊਟ ਨੇ ਉਹਨਾਂ ਦੇ ਉੱਤੇ ਵੀ ਜਿਹੜੇ ਜ਼ਮਾਨਤੇ ਬਾਹਰ ਆ ਰਹੇ ਉਹਨਾਂ ਤੇ ਵੀ ਸਪੈਸ਼ਲ ਅਸੀਂ ਇੱਕ ਮਾਨਿਟਰਿੰਗ ਸਿਸਟਮ ਤਿਆਰ ਕੀਤਾ ਉਹਦੇ ਤੇ ਉਹਨਾਂ ਦੇ ਪੂਰਾ ਨਿਗਰਾਨੀ ਰੱਖੀ ਜਾ ਰਹੀ ਹੈ ਇਸ ਤੋਂ ਇਲਾਵਾ ਜਿਹੜਾ ਕਾਰਪੋਰੇਸ਼ਨ ਵੱਲੋਂ illegal ਤਰੀਕਿਆਂ ਨਾਲ ਬਣਾਈਆਂ ਹੋਈਆਂ ਪ੍ਰਾਪਰਟੀਆਂ ਨੇ ਸਪੈਸ਼ਲੀ ਜਿਹੜੇ ਡਰਗ ਐਡਿਕਟਸ ਨੇ ਉਹਨਾਂ ਦੇ ਤਹਿਤ ਵੀ ਕਾਫੀ ਕਾਰਵਾਈ ਕਮਿਸ਼ਨਰ ਪੁਲਿਸ ਅੰਮ੍ਰਿਤਸਰ ਦੇ ਏਰੀਏ 'ਚ ਕੀਤੀ ਗਈ ਹੈ ਅੱਜ ਵੀ ਅਸੀਂ ਪਿੰਡ ਸੁਲਤਾਨਵਿੰਡ 'ਚ ਆਏ ਆ ਤੇ ਬੜੇ ਦੋ ਨਟੋਰੀਅਸ ਸਮੱਗਲਰ ਭਰਾ ਨੇ ਹਰਪਾਲ ਸਿੰਘ ਤੇ ਜੱਜ ਸਿੰਘ ਉਹਨਾਂ ਨੇ ਬੜਾ ਹੀ ਆਲੀਸ਼ਾਨ ਇੱਕ ਮਕਾਨ ਬਣਾਇਆ ਜਿਵੇਂ ਆਪਾਂ ਦੇਖਿਆ ਹੁਣ ਸਾਰਿਆਂ ਨੇ ਔਰ ਜੇ ਇਹਨਾਂ ਦਾ ਪਛੋਕੜ ਦੇਖੀਏ ਹਰਪਾਲ ਸਿੰਘ ਦੇ ਖਿਲਾਫ ਚਾਰ ਮੁਕਦਮੇ ਆਲਰੇਡੀ ਦਰਜ ਨੇ ਫॉर 2020 ਤੋਂ ਦੋਨੋਂ ਭਰਾਏ ਐਂਡੀਪੀਐਸ ਦਾ ਕੰਮ ਕਰ ਰਹੇ ਕਿਤੇ ਜੇਲ੍ਹ ਚਲੇ ਗਏ ਜਮਨ ਤੇ ਵਾ ਬਾਹਰ ਆ ਗਏ ਹਰਪਾਲ ਦੇ ਖਿਲਾਫ ਜਿਹੜੇ ਮੁਕਦਮੇ ਨੇ ਉਹ ਜ਼ਿਆਦਾਤਰ ਇੱਥੇ ਸੁਲਤਾਨਵਿੰਡ ਦੇ ਤੇ ਲੇਟੈਸਟ ਜਿਹੜਾ ਮੁਕਦਮਾ ਹੈ ਦੋਨੋਂ ਭਰਾਵਾਂ ਦੇ ਉੱਤੇ ਜਿਹੜਾ ਦਰਜ ਹੋਇਆ ਉਹ 16 ਨੰਬਰ ਮੁਕਦਮਾ 2025 ਦਾ 2 3 2 ਮਾਰਚ ਦਾ ਔਰ ਇਹਦੇ ਵਿੱਚ ਅਸੀਂ ਜਿਹੜੀ ਜਿਹੜੀ ਆਰਗੇਨਾਈਜ਼ ਕ੍ਰਾਈਮ ਦੀ ਸੈਕਸ਼ਨ ਨਵੇਂ ਬੀਐਨਐਸ ਉਹ ਵੀ ਨਾਲ ਲਾਈਏ ਕਿਉਂਕਿ ਬਾਰ-ਬਾਰੇ ਇੱਕੋ ਕ੍ਰਾਈਮ ਕਰ ਰਹੇ ਨੇ ਇਹਦੇ ਵਿੱਚ 268 ਗ੍ਰਾਮ ਕਮਰਸ਼ੀਅਲ ਦੀ ਜਿਹੜੀ ਬਰਾਮਦਗੀ ਹੋਈ ਸੀ ਤੇ 48000 ਰੁਪਏ ਡਰਗ ਮਨੀ ਫੜੀ ਗਈ ਸੀ ਉਹ ਚ ਜੱਜ ਸਿੰਘ ਗ੍ਰਿਫਤਾਰ ਹੋ ਗਿਆ ਇਹ ਪਗੋੜਾ ਹਰਪਾਲ ਸਿੰਘ ਅਜੇ ਇਹਨੂੰ ਵੀ ਜਲਦੀ ਗ੍ਰਿਫਤਾਰ ਕੀਤਾ ਜਾਏਗਾ ਆ ਜਿਹੜੀ ਡੈਮੋਲੇਸ਼ਨ ਦਾ ਮਸਲਾ ਹੈਗਾ ਕਾਰਪੋਰੇਸ਼ਨ ਵੱਲੋਂ ਇਹ ਜਿਹੜਾ ਸਾਨੂੰ ਪੁਲਿਸ ਫੋਰਸ ਮੁਹਈਆ ਕਰਨ ਵਾਸਤੇ ਰਿਕੁਐਸਟ ਆਈ ਸੀ ਉਹਦੇ ਕਰਕੇ ਅਸੀਂ ਆਏ ਆ ਸੋ ਥੈਟ ਇਹ ਬੜਾ ਸਟਰੋਂਗ ਮੈਸੇਜ ਜਾਵੇ ਸਾਰੇ ਲੋਕ ਇਸ ਏਰੀਏ ਜਾਣਦੇ ਇਹਨਾਂ ਨੂੰ ਕਿ ਕਿੰਨੇ ਨਟੋਰੀਅਸ ਬੰਦੇ ਨੇ ਔਰ ਕੀ ਗੋਤੋ ਇਹ ਕੰਮ ਕਰ ਰਹੇ ਨੇ ਉਸੇ ਤਹਿਤ ਇਹ ਕਾਰਵਾਈ ਕੀਤੀ ਜਾ ਰਹੀ ਹੈ ਜਿਸ ਨਾਲ ਕਿ ਬੜਾ ਸਟਰੋਂਗ ਮੈਸੇਜ ਜਾਂਦਾ ਸਮਾਜ ਦੇ ਵਿੱਚ ਵੀ ਕਿ ਜੇ ਤੁਸੀਂ ਗਲਤ ਤਰੀਕੇ ਨਾਲ ਕਾਲਾ ਧਨ ਕਮਾ ਵੀ ਲਿਆ ਡਰੱਗ ਮਨੀ ਕਮਾ ਲਈ ਗਲਤ ਤਰੀਕੇ ਨਾਲ ਤਾਂ ਉਹਦਾ ਅੰਜਾਮ ਇਹੀ ਹੋਏਗਾ